ਵੀਡੀਓ YouTube ਵਾਲੀ ਖਾਸ ਕਰਕੇ ਸ਼ੇਅਰ ਕਰਕੇ ਆਊਗਾ, ਦਸ ਕਮੈਂਟ ਕਰਕੇ ਆਊਗਾ, ਸਕਰੀਨਸ਼ਾਟ ਦਿਖਾ ਦਿਓ ਤੇ ਉਹਨੂੰ ਪੰਜ ਹਜ਼ਾਰ ਦਾ ਆਪਾਂ
ਪੰਜ ਹਜ਼ਾਰ ਡਿਸਕਾਊਂਟ ਦਵਾਂਗੇ ਜਿਹੜਾ ਚੱਲਦੀ ਵੀਡੀਓ YouTube ਵਾਲੀ ਮਿੱਤਰ ਸ਼ੇਅਰ ਕਰੂਗਾ।
ਲਓ ਵੀ ਪੰਜ ਹਜ਼ਾਰ ਰੁਪਇਆ ਸਾਡੇ ਤੋਂ ਚਾਹੇ ਨਗਦ ਲੈ ਲੇ ਬੰਦਾ ਆ ਕੇ, ਚਾਹੇ ਭਾਈ ਡਿਸਕਾਊਂਟ ਲੈ ਲੇ ਜੇ ਗੱਡੀ ਨੀ ਲੈਣੀ।
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਮਿਹਰਬਾਨੀ, ਇੰਨਾ ਪਿਆਰ ਸਪੋਰਟ ਮਿਲ ਰਹੀ ਆ। ਸੋ ਕਾਫੀ ਟਾਈਮ ਬਾਅਦ ਆਪਾਂ ਅੱਜ ਬਲੌਗ ਬਣਾਇਆ ਕਿਉਂਕਿ ਕਾਰਾਂ ਬਹੁਤ ਲੈ ਕੇ ਆਏ ਆਪਾਂ ਤੇ ਬਹੁਤ ਕਾਰਾਂ ਦੇ ਨਾਲ ਤੁਹਾਨੂੰ ਸਰਪ੍ਰਾਈਜ਼ ਵੀ ਦੇਵਾਂਗੇ, ਆਫਰ ਵੀ ਦੇਵਾਂਗੇ। ਤੁਸੀਂ ਸੋਚ ਵੀ ਨਹੀਂ ਸਕਦੇ ਤੁਹਾਨੂੰ ਕਿਹੜੇ ਰੇਟ 'ਚ ਕਾਰਾਂ ਮਿਲ ਜਾਣਗੀਆਂ। ਜਿਹੜੇ ਮੇਰੇ ਵੀਰ ਸਾਡੇ ਚੈਨਲ ਤੇ ਨਵੇਂ ਆਏ ਨੇ, ਸਾਡਾ ਜਿਹੜਾ ਚੈਨਲ ਆ ਸਬਸਕ੍ਰਾਈਬ ਕਰ ਲਓ। ਤੇ ਤੇਰਾਂ ਤਰੀਕ ਨੂੰ ਆਪਾਂ ਕੀ ਦੇ ਰਹੇ ਇਸ ਵਾਰ?
ਸਵਿਫਟ ਕਾਰ ਦੇ ਰਹੇ ਆ ਮਿੱਤਰੋ, ਜਿਹੜਾ ਸੋਹਣੇ ਸੋਹਣੇ ਕਮੈਂਟ ਕਰਦਾ ਹੈ, ਵੀਡੀਓ ਸ਼ੇਅਰ ਕਰਦਾ। ਇੱਕ ਤੇਰਾਂ ਲੰਘ ਗਈ, ਆਪਾਂ ਦੋ ਮਹੀਨਿਆਂ ਬਾਅਦ ਹਰੇਕ ਤੇਰਾਂ ਤਰੀਕ ਨੂੰ ਵੱਡਾ ਗਿਫਟ ਦਿਆ ਕਰਾਂਗੇ, ਛੋਟੇ ਨਾਲੋਂ ਵੱਡਾ ਦਿਆ ਕਰਾਂਗੇ। ਵੀ ਜਿਹੜਾ ਭਰਾਵਾਂ ਦਾ ਪਿਆਰ ਮਿਲਦਾ ਹੈ ਉਹਦਾ ਪੂਰਾ ਮੌਕਾ ਉਠਾ ਸਕਦੇ ਹੋ, ਤੁਸੀਂ ਵੀ ਉਠਾ ਸਕਦੇ ਹੋ ਉਹ ਚੀਜ਼ ਦਾ ਮੌਕਾ। ਤੁਸੀਂ ਵੀ ਆ ਚੱਲਦੀ ਵੀਡੀਓ ਨੇ, ਜਿਵੇਂ ਆਪਾਂ ਰੋਜ਼ ਵੀਡੀਓ ਪਾਉਂਦੇ ਆ, ਉਹਨਾਂ ਨੂੰ ਸ਼ੇਅਰ ਕਰਕੇ ਕਮੈਂਟ ਕਰਕੇ ਤੁਸੀਂ ਵੀ ਉਹਨਾਂ 'ਚ ਹਿੱਸਾ ਲੈ ਸਕਦੇ ਹੋ ਸਵਿਫਟ ਜਿੱਤਣ 'ਚ। ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕੀਤੀਆਂ ਜਾਣ, ਵੱਧ ਤੋਂ ਵੱਧ ਕਮੈਂਟ ਕੀਤੇ ਜਾਣ, ਤੁਸੀਂ ਵੀ ਸਵਿਫਟ ਫ੍ਰੀ 'ਚ ਜਿੱਤ ਸਕਦੇ ਹੋ। ਬਸ ਇਦਾਂ ਹੀ ਪਿਆਰ ਬਣਾਈ ਰੱਖਣਾ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਨੋਟੀਫਿਕੇਸ਼ਨ ਔਨ ਕਰ ਲਓ, ਜਿਹੜੀ ਵੀ ਵੀਡੀਓ ਆਪਾਂ ਪਾਈਏ ਤੁਹਾਨੂੰ ਸ਼ੋਅ ਹੋ ਜਾਇਆ ਕਰੇ।
ਤੇਰਾਂ ਜੂਨ ਨੂੰ ਤੁਹਾਨੂੰ ਸਵਿਫਟ ਕਾਰ ਬਿਲਕੁਲ ਫ੍ਰੀ 'ਚ ਦੇ ਦਾਂਗੇ। ਇੱਕ ਤੇਰਾਂ ਟੱਪ ਗਈ, ਤੇਰਾਂ ਜੂਨ 'ਚ ਥੋੜੇ ਦਿਨ ਰਹਿ ਗਏ, ਮਤਲਬ ਕਿ ਮਹੀਨਾ ਤੋਂ ਵੀ ਘੱਟੇ ਦਿਨ ਰਹਿ ਗਏ, ਅੱਜ ਸੋਲਾਂ ਹੋ ਗਈ ਮੇਰੇ ਖਿਆਲ 'ਚ। ਸੋ ਤੇਰਾਂ ਤਰੀਕ ਨੂੰ ਤੁਹਾਨੂੰ ਸਵਿਫਟ ਕਾਰ ਫ੍ਰੀ 'ਚ ਮਿਲ ਜਾਊਗੀ ਤੇ ਨਾਲ ਹੀ ਕਾਰਾਂ ਬਹੁਤ ਘੈਂਟ ਨੇ। ਪਹਿਲੀ ਕਾਰ ਕਿਹੜੀ ਖੜੀ ਆ ਪ੍ਰਦੀਪ ਸਿੰਘ?
ਪਹਿਲੀ ਖੜੀ ਆ ਐਟੋਸ, ਗਿਆਰਾਂ ਮਾਡਲ ਐਟੋਸ ਹੈ ਮਿੱਤਰੋ, ਫਸਟ ਓਨਰ ਦੀ ਕਾਰ ਆ, ਪੈਟਰੋਲ ਚ ਹੈ ਕਾਰ ਆ, ਸਭ ਤੋਂ ਵੱਡੀ ਗੱਲ ਆ।
ਪੈਟਰੋਲ ਦੀ ਕਾਰ ਆ। ਕਿਉਂਕਿ ਯਾਰ ਕਾਰ ਬਾਈ ਬਣ ਕੇ ਇੱਕ ਮੇਰੀ ਬੇਨਤੀ ਆ, ਵੀਡੀਓ ਚੱਲਣ ਤੋਂ ਪਹਿਲਾਂ ਮੈਂ ਗੱਲ ਕਰਦਾ ਵੀ ਬਲੌਗ ਨਾ ਐਂਡ ਤੱਕ ਦੇਖਿਓ, ਕਿਉਂਕਿ ਪੰਦਰਾਂ ਸੈਕਿੰਡ ਦੀ ਰੀਲ ਦੇ ਵਿੱਚ, ਵੀਹ ਸੈਕਿੰਡ ਦੀ ਰੀਲ ਵਿੱਚ ਕੁਝ ਨਹੀਂ ਪ੍ਰੋਪਰ ਜਾਣਕਾਰੀ ਮਿਲਦੀ। ਤਾਂ ਹੀ ਆਪਾਂ ਕੱਲੀ ਕੱਲੀ ਗੱਡੀ ਦੀ ਜਾਣਕਾਰੀ ਤੇ ਕੱਲਾ ਕੱਲਾ ਰੇਟ ਬੋਲਾਂਗੇ। ਬਲੌਗ ਐਂਡ ਤੱਕ ਰੱਖਿਓ, ਕਿਉਂਕਿ ਹੋ ਸਕਦਾ ਹੋ ਸਕਦਾ ਤੁਹਾਡੇ ਮਤਲਬ ਦੀ ਕਾਰ ਤੁਹਾਡੇ ਸਾਹਮਣੇ ਆ ਜਾਵੇ, ਹੋ ਸਕਦਾ ਤੁਸੀਂ ਕਿੰਨੇ ਪੈਸੇ ਲਾਉਣੇ ਨੇ ਤੁਹਾਡੇ ਸਾਹਮਣੇ ਆ ਜਾਊਗੀ। ਤੇ ਬਾਈ ਇਟੋਸ ਇਹ ਗਿਆਰਾਂ ਮਾਡਲ
ਇਹ ਗਿਆਰਾਂ ਮਾਡਲ ਐਟੋਸ ਹੈ, ਫਸਟ ਓਨਰ ਹੈ। ਕਾਰ ਦੀ ਤੁਸੀਂ ਲੁੱਕ ਤਾਂ ਦੇਖ ਹੀ ਲਈ, ਅੰਦਰੋਂ ਵੀ ਦੇਖ ਲਈ, ਸਾਰੀ ਕਾਰ ਓਕੇ ਦੀ ਰਿਪੋਰਟ ਆ, ਰੇਟ 'ਚ ਵੀ ਸਸਤੀ ਦੇ ਦਾਂਗੇ, ਐਨਓਸੀ ਨਾਲ ਮਿਲੂਗੀ।
ਐਨਓਸੀ ਨਾਲ ਮਿਲੂਗੀ, ਫਸਟ ਓਨਰ ਆ, ਪੈਟਰੋਲ ਦੀ ਕਾਰ ਆ। ਤੇ ਰੇਟ ਕੀ ਮਿਲੂਗਾ ਬਾਈ?
ਦੋ ਲੱਖ ਰੁਪਈਆਂ ਦੀ ਦੇ ਦਾਂਗੇ, ਦੋ ਲੱਖ ਰੁਪਈਆਂ ਦੀ।
ਰੇਟ ਆਪਾਂ ਆਪਾਂ ਕੋਈ ਪਰਦਾ ਨਹੀਂ ਰੱਖਣਾ, ਜਿਹੜੇ ਰੇਟ ਨੇ ਤੁਹਾਡੇ ਸਾਹਮਣੇ ਬੋਲਣੇ ਨੇ ਵੀ ਹਾਂ ਆਹਾ ਕਾਰ ਬਾਈ ਇੰਨੇ ਰੁਪਈਆਂ ਦੀ ਆ। ਲਓ ਵੀ ਦੋ ਲੱਖ ਦੀ, ਤੇ ਨਾਲ ਹੀ ਖੜੀ ਹੈ ਕੇ ਦਸ,
ਕੇ ਦਸ ਹੈ ਮਿੱਤਰੋ, ਬਾਰਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਕਾਰ ਜਮਾ ਓਰੀਜਨਲ ਹੈ, ਆਲਮੋਸਟ ਓਰੀਜਨਲ ਹੈ। ਇੱਕ ਵਾਰੀ ਇੰਟੀਰੀਅਰ ਦੀ ਤੁਸੀਂ ਵੇਖ ਲਓ, ਕਾਰ ਓਕੇ ਦੀ ਰਿਪੋਰਟ ਹੈ, ਦੋ ਚਾਬੀਆਂ ਨੇ, ਕਾਰ ਜਮਾ ਨਵੀਂ ਹੈ,
ਚਾਬੀਆਂ ਵੀ ਦੋ ਨੇ ਕਾਰ ਦੀਆਂ ਮਤਲਬ, ਤੇ first owner.
First owner K ਦਸ।
ਤੇ ਰੇਟ ਦੱਸ, ਸੀਸਾ ਵੀ ਨਾਲ ਦਾ ਯਾਰ ਫਰੰਟ।
ਫਰੰਟ ਸ਼ੀਸ਼ੇ ਤੱਕ ਨਾਲ ਦਾ, ਇੱਕ ਵਾਰੀ ਤੁਹਾਨੂੰ ਦਿਖਾ ਵੀ ਦਿੰਨੇ ਆ।
ਬੈਕ ਤੋਂ ਲੁੱਕ ਚੈੱਕ ਕਰ ਲਓ, ਫਸਟ ਓਨਰ ਹੈ।
ਗਰੰਟੀ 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 ਕੀ ਆ ਕਾਰ ਦੀ?
ਗਰੰਟੀ ਇੰਜਨ ਗੇਅਰ ਦੀ ਛੇ ਮਹੀਨੇ ਦੀ ਗਰੰਟੀ ਦੇ ਦਾਂਗੇ, ਡਾਕੂਮੈਂਟਾਂ ਦੀ ਹੰਡਰਡ ਪਰਸੈਂਟ ਗਰੰਟੀ ਹੈ।
ਡਾਕੂਮੈਂਟਾਂ ਦੀ? ਲਓ ਵੀ ਮਿੱਤਰੋ, ਡਾਕੂਮੈਂਟਾਂ ਦੀ ਫੁੱਲ ਗਰੰਟੀ ਆ, ਤੁਹਾਨੂੰ ਕੋਈ ਐਵੇਂ ਨਹੀਂ ਹੋਊਗਾ ਵੀ ਐਨ ਓ ਸੀ ਨਹੀਂ ਆਈ, ਨੰਬਰ ਲਵਾ ਕੇ ਦੇ ਦਾਂਗੇ ਜਿਹੜੇ ਵੀ ਜ਼ਿਲ੍ਹੇ ਦਾ ਕਹੋਗੇ, ਠੀਕ ਆ ਨਾ? ਐਨ ਓ ਸੀ ਮਿਲੂਗੀ ਬਿਲਕੁਲ ਫ੍ਰੀ ਚ। ਤੇ ਕਾਰ ਰੇਟ ਕੀ ਆ ਬਾਈ ਕਾਰ ਦਾ?
ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ।
ਲਓ ਵੀ ਇੱਕ ਲੱਖ ਪਚਾਸੀ ਹਜ਼ਾਰ ਦੀ ਕੇ ਦਸ, ਤੇ ਸਕਰੀਨ ਤੇ ਬਾਈ ਨੰਬਰ ਆ।
ਕੇ ਦਸ ਮਿੱਤਰੋ। ਹਾਂਜੀ
ਅੱਗੇ ਵੀ ਕਾਰਾਂ ਬਹੁਤ ਖੜੀਆਂ ਨੇ, ਕੱਲੀਆਂ ਵਰਨਾ ਨਹੀਂ, ਹੋਰ ਵੀ ਆਪਣੇ ਕੋਲੇ ਬਰੀਡ ਖੜੀ ਆ ਬਹੁਤ ਸੋਹਣੀ। ਤੇ ਨਾਲ ਹੀ ਜਿਵੇਂ ਕਹਿ ਦਈਏ ਵੀ ਰੁਪਈਏ ਵੀ ਘੱਟ ਲੱਗਦੇ ਨੇ ਤੇ ਚੀਜ਼ ਵੀ ਵਧੀਆ ਮਿਲਦੀ ਆ, ਉਹ ਚੀਜ਼ ਆਈ ਟਵੰਟੀ ਹੈ ਨਾ।
ਹਾਂ, ਆਈ ਟਵੰਟੀ ਹੈ। ਹੁਣ ਮਿੱਤਰੋ ਵੱਜ ਗਈ ਘੰਟੀ ਐ, ਤੁਹਾਡੇ ਸਾਹਮਣੇ ਆਈ ਟਵੰਟੀ ਆ,
ਲੈ ਵੀ ਮਿੱਤਰੋ, ਹੋ ਜੋ ਗਰਮ, ਪੂਰਾ ਮਾਹੌਲ ਕਹਿੰਦੇ ਵੀ ਭਖਿਆ ਪਿਆ। ਦੋ ਹਜ਼ਾਰ
ਦਸ ਮਾਡਲ ਆਈ ਟਵੰਟੀ ਆ, ਫਸਟ ਓਨਰ ਦੀ ਕਾਰ ਹੈ।
ਲਓ ਵੀ ਓਨਰ,
ਆਸਤਾ ਹੈ ਮਿੱਤਰੋ, ਸਭ ਤੋਂ ਵੱਡੀ ਗੱਲ ਆਸਤਾ ਵੇਰੀਐਂਟ ਹੈ, ਕਾਰ ਜਮਾ ਨਵੀਂ ਹੈ।
ਲੈ ਵੀ ਮਿੱਤਰੋ, ਓਨਰ ਦਾ ਤੁਹਾਨੂੰ ਕਹਿਣ ਦੀ ਲੋੜ ਨਹੀਂ, ਇੰਜਨ ਗੇਅਰ ਗਾਰੰਟੀ ਆਪਣੀ ਫੁੱਲ ਆ, ਇਹ ਵੀ ਸਾਨੂੰ ਦੱਸਣ ਦੀ ਲੋੜ ਨਹੀਂ, ਤੁਹਾਨੂੰ ਇੰਨਾ ਕੁ ਤਾਂ ਪਤਾ ਹੀ ਲੱਗ ਰਿਹਾ। ਆਸਥਾ ਕਾਰ ਆ, ਦੋ ਹਜ਼ਾਰ ਦਸ ਮਾਡਲ ਆ, ਓਨਰ ਫਸਟ ਆ, ਤੇ ਰੇਟ
ਇੱਕ ਲੱਖ ਪਚਾਸੀ ਹਜ਼ਾਰ ਰੁਪਈਆਂ ਦੀ ਦੇ ਦਾਂਗੇ।
ਲਓ ਬਈ ਇੱਕ ਲੱਖ ਪਚਾਸੀ ਹਜ਼ਾਰ ਦੀ। ਪਤੰਦਰ ਹੋਰ ਕੀ ਭਾਲਦੇ ਹੋ? ਨਾਲ ਤਾਂ ਕਾਰ ਵੱਡੀ ਆ, ਨਾਲ ਰੇਟ ਸਹੀ ਆ, ਤੇ ਨਾਲ ਹੀ ਖੜੀ ਆ ਇੱਕ ਹੋਰ,
ਡਿਜ਼ਾਇਰ ਟੂਰ
ਇਹਨੂੰ ਟੂਰ ਕਹਿੰਦੇ ਨੇ, ਦੋ ਹਜ਼ਾਰ ਨੌ ਮਾਡਲ ਆ ਜੀ ਇਹ।
ਦੋ ਹਜ਼ਾਰ ਨੌ ਮਾਡਲ ਟੂਰ ਹੈ, ਇਹ ਵੀ ਜਮਾ ਸਸਤੀ ਦੇ ਦਾਂਗੇ। ਸੈਕਿੰਡ ਓਨਰ ਦੀ ਕਾਰ ਹੈ, ਡਿਜ਼ਾਇਰ ਟੂਰ ਹੈ ਮਿੱਤਰੋ, ਪੈਟਰੋਲ ਚ ਕਾਰ ਹੈ।
ਲਓ ਵੀ ਜਿਹਨੂੰ ਮੇਰੇ ਭਰਾਵਾਂ ਨੂੰ ਡਿੱਗੀ ਦੀ ਜ਼ਿਆਦਾ ਲੋੜ ਆ ਹਨਾ, ਉਹ ਬੰਦੇ ਇਹ ਕਾਰ ਲੈਂਦੇ ਨੇ। ਫੈਮਿਲੀ ਵਾਸਤੇ ਵੀ ਕਾਰ ਇਹ ਪੂਰੀ ਕਾਮਯਾਬ ਆ। ਡਿੱਗੀ ਇਹਦੀ ਵੱਡੀ ਆ, ਕਿੰਨਾ ਮਰਜ਼ੀ ਸਮਾਨ ਰੱਖ ਲਓ ਯਾਰ, ਕੋਈ ਦਿੱਕਤ ਨਹੀਂ ਹੈਗੀ।
ਬਿਲ ਜਿੰਨਾ ਮਰਜੀ, ਜਿੰਨਾ ਜਿਨ੍ਹਾਂ ਨੇ ਫੈਕਟਰੀਆਂ ਖੋਲੀਆਂ ਨੇ ਉਹ ਇਹ ਕਾਰ ਲੈ ਜਾਓ, ਜਿੰਨਾ ਮਰਜੀ ਸਮਾਨ ਰੱਖੋ ਡਿੱਗੀ ਚ ਲਿਆਓ।
ਤੇ ਰੇਟ ਕੋਈ ਬੰਦਾ
ਰੇਟ ਦੇ ਦਾਂਗੇ ਇੱਕ ਲੱਖ ਨੱਬੇ ਹਜ਼ਾਰ ਦੀ।
ਜਿਹੜੇ ਮੇਰਾ ਵੀਰ ਸ਼ੌਪ ਕਰਦਾ, ਕੋਈ ਵੀ ਸਮਾਨ ਸਮੂਨ ਰੱਖਣਾ, ਕੱਪੜਾ ਲੀੜਾ ਬਾਹਰ ਅੰਦਰ, ਤੇ ਰੁਪਈਏ ਵੀ ਘੱਟ ਨੇ ਤੇ ਘਰ ਵੀ ਵਧੀਆ। ਰੇਟ ਕਿੰਨਾ ਕਹਿ ਦੀ?
ਬਿਲਕੁਲ ਇੱਕ ਲੱਖ ਨੱਬੇ ਹਜ਼ਾਰ ਦੇ ਦਾਂਗੇ।
ਇੱਕ ਲੱਖ ਨੱਬੇ ਹਜ਼ਾਰ ਦੀ ਬਈ। ਆਹ ਦੇਖ ਲਓ ਡਿਜ਼ਾਇਰ ਖੜੀ ਆ, ਟੂਰ ਦੋ ਹਜ਼ਾਰ ਨੌ ਮਾਡਲ ਹੈਗੀ, ਪੈਟਰੋਲ ਆ।
ਬਿਲਕੁਲ।
ਤੇ ਨਾਲ ਹੀ ਖੜੀ ਆ ਇੱਕ ਹੋਰ,
ਸਵਿਫਟ ਹੈ ਮਿੱਤਰੋ, ਇਹ ਵੀ ਪੈਟਰੋਲ ਦੀ ਹੈ, ਨੌ ਮਾਡਲ ਹੈ, ਇਹ ਵੀ ਜਮਾ ਸਸਤੇ ਰੇਟਾਂ 'ਚ ਦਵਾਂਗੇ।
ਆਹ ਦੇਖ ਲੈ ਲਾਈਟਾਂ, ਦੇਖ ਲੈ ਯਾਰ, ਲਾਈਟਾਂ ਦੇ ਹੱਥ ਮਾਰਨ ਨੂੰ ਜੀ ਕਰਦਾ ਵੀ ਜਮੀ ਨਵੀਆਂ ਲਾਈਟਾਂ ਨੇ, ਨਵੇਂ ਨਵੇਂ ਟਾਇਰ ਨੇ ਹਨਾ।
ਜਮਾ ਨਵੀਆਂ ਲਾਈਟਾਂ, ਨਵੇਂ ਟਾਇਰ ਨੇ, ਨਵੇਂ ਸੀਟ ਕਵਰ ਨੇ, ਇੰਟੀਰੀਅਰ ਦੀ ਬਿਲਕੁਲ ਨਵੀਂ ਹੈ। ਇੱਕ ਵਾਰੀ ਨਿਗਾਹ 'ਚ
ਅੱਗੇ ਤਾਂ ਤੁਹਾਨੂੰ ਹੋਰ ਬੰਬ ਦਿਖਾਵਾਂਗੇ, ਹਲੇ ਸ਼ੁਰੂਆਤ ਆ ਮਿੱਤਰੋ, ਬਲੌਗ ਦੇ ਐਂਡ ਤੱਕ ਬਣੇ ਰਹੋ।
ਐਂਡ ਤੱਕ ਬਣੇ ਰਹੋ, ਵਲੌਗ ਫੁੱਲ ਜ਼ਰੂਰ ਵੇਖਿਓ।
ਦੋ ਹਜ਼ਾਰ ਦੋ ਹਜ਼ਾਰ ਨੌ ਮਾਡਲ ਹੈ ਵੀ, ਦੋ ਹਜ਼ਾਰ ਨੌ model, owner owner second ਆ, ਪੈਟਰੋਲ ਦੀ ਕਾਰ ਆ, ਤੇ ਰੇਟ ਕਿੰਨਾ ਇਹਦਾ?
ਜਿਹੜੇ ਦੋ ਹਜ਼ਾਰ ਨੌ ਮਾਡਲ ਹੈ, owner second, ਇੱਕ ਲੱਖ ਪਚੱਤਰ ਹਜ਼ਾਰ ਰੁਪਈਆ,
ਇੱਕ ਲੱਖ ਪਚੱਤਰ ਹਜ਼ਾਰ। ਲਓ ਵੀ ਇੱਕ ਗੱਲ ਹੋਰ ਸੁਣ ਲਓ, ਜਿਹੜਾ ਮੇਰਾ ਵੀਰ ਸਾਡੀ ਵੀਡੀਓ YouTube ਵਾਲੀ ਖਾਸ ਕਰਕੇ ਸ਼ੇਅਰ ਕਰਕੇ ਆਊਗਾ, ਦਸ ਕਮੈਂਟ ਕਰਕੇ ਆਊਗਾ, ਸਕਰੀਨਸ਼ਾਟ ਦਿਖਾ ਦਿਓ ਤੇ ਉਹਨੂੰ ਪੰਜ ਹਜ਼ਾਰ ਦਾ ਆਪਾਂ
ਇੱਕ ਲੱਖ ਪਚੱਤਰ ਹਜ਼ਾਰ ਦੀ ਦੇ ਦਾਂਗੇ ਮਿੱਤਰੋ। ਪੰਜ ਹਜ਼ਾਰ ਡਿਸਕਾਊਂਟ ਦਵਾਂਗੇ ਜਿਹੜਾ ਚੱਲਦੀ ਵੀਡੀਓ YouTube ਵਾਲੀ ਮਿੱਤਰ ਸ਼ੇਅਰ ਕਰੂਗਾ।
ਲਓ ਵੀ ਪੰਜ ਹਜ਼ਾਰ ਰੁਪਇਆ ਸਾਡੇ ਤੋਂ ਚਾਹੇ ਨਗਦ ਲੈ ਲੇ ਬੰਦਾ ਆ ਕੇ, ਚਾਹੇ ਭਾਈ ਡਿਸਕਾਊਂਟ ਲੈ ਲੇ ਜੇ ਗੱਡੀ ਨਹੀਂ ਲੈਣੀ।
ਬਿਲਕੁਲ।
ਦਸ ਕਮੈਂਟ ਤੇ ਸ਼ੇਅਰ ਕਰੇ ਹੋਏ ਸਕਰੀਨਸ਼ਾਟ ਸਾਡੇ ਕੋਲੇ ਹੋਣੇ ਚਾਹੀਦੇ ਨੇ ਵੀ ਹਾਂ ਬਾਈ ਇੰਨੀ ਡੇਟ ਨੂੰ ਕਰੇ ਸੀ। ਇਹ ਨਾ ਹੋਵੇ ਬੰਦਾ ਵੀ ਬਾਹਰ 'ਚ ਖੜ ਕੇ ਸ਼ੇਅਰ ਕਰਕੇ ਸਕਰੀਨਸ਼ਾਟ ਮਾਰ ਲੇ। ਡੇਟ ਪਹਿਲਾਂ ਦੀ ਹੋਣੀ ਚਾਹੀਦੀ ਆ, ਸ਼ੇਅਰ ਕੀਤਾ ਹੋਣਾ ਚਾਹੀਦਾ ਤੇ ਕਮੈਂਟ ਹੋਣੇ ਚਾਹੀਦੇ ਨੇ। ਲੈ ਵੀ YouTube ਵਾਲੀ ਵੀਡੀਓ ਸ਼ੇਅਰ ਕਰ ਦਿਓ, ਪੰਜ ਹਜ਼ਾਰ ਰੁਪਏ ਦਾ ਆਫਰ ਆ। ਤੇ ਨਾਲ ਹੀ ਖੜੀ ਹੈ ਇੱਕ ਹੋਰ ਸਵਿਫਟ,
ਆਹ ਮਿੱਤਰੋ ਸਵਿਫਟ ਹੈ, ਇਹ ਗਿਆਰਾਂ ਮਾਡਲ ਸਵਿਫਟ ਹੈ ਮਿੱਤਰੋ, ਇਹ ਗਿਆਰਾਂ ਮਾਡਲ ਆ,
ਦੋ ਹਜ਼ਾਰ ਗਿਆਰਾਂ ਮਾਡਲ ਸਵਿਫਟ ਖੜੀ ਆ ਤੇ ਕਲਰ ਸਿਲਵਰ ਆ ਹਨਾ,
ਕਲਰ ਸਿਲਵਰ ਹੈ, ਨਵੀਆਂ ਲਾਈਟਾਂ ਨੇ। ਇੱਕ ਵਾਰੀ ਇੰਟੀਰੀਅਰ ਦੀ ਵੀ ਚੈੱਕ ਕਰਾ ਦਿੰਨੇ ਆ, ਇੰਟੀਰੀਅਰ ਦੀ ਵੀ ਬਿਲਕੁਲ ਨਵੀਂ ਹੈ ਮਿੱਤਰੋ।
ਦੋ ਹਜ਼ਾਰ ਗਿਆਰਾਂ ਮਾਡਲ ਆ, ਨੰਬਰ ਦਿੱਲੀ ਆ, ਓਨਰ ਫਸਟ ਏ ਹੋਊਗੀ ਤੇ ਰੇਟ ਵੀ ਇਹਦਾ ਕਰਦਾ
ਗਿਆਰਾਂ ਮਾਡਲ ਆ, ਓਨਰ ਫਸਟ, ਓਨਰ ਫਸਟ, ਰੇਟ ਵੀ ਜਾਇਜ਼ ਹੈ, ਦੋ ਲੱਖ ਦਸ ਹਜ਼ਾਰ ਰੁਪਇਆ।
ਦੋ ਲੱਖ ਦਸ ਦੀ ਦੋ ਹਜ਼ਾਰ ਗਿਆਰਾਂ ਮਾਡਲ। ਪਤੰਦਰ ਹੋਰ ਕੀ ਝਾਕਦੇ ਹੋ?
ਸਵਿਫਟ ਆ,
ਤੇ ਨਾਲ ਹੀ ਇੱਕ ਹੋਰ ਖੜੀ ਹੈ ਚਿੱਟੇ ਰੰਗ ਦੀ, ਨਾਲ ਹੀ ਇੱਕ ਹੋਰ ਖੜੀ ਹੈ ਚਿੱਟੇ ਰੰਗ ਦੀ ਦੋ ਹਜ਼ਾਰ ਦਸ ਮਾਡਲ।
ਦੋ ਹਜ਼ਾਰ ਦਸ ਮਾਡਲ ਹੈ, ਇਹ ਵੀ ਫਸਟ ਓਨਰ ਦੀ ਕਾਰ ਹੈ ਮਿੱਤਰੋ, ਕਾਰ ਜਮਾ ਨਵੀਂ ਹੈ, ਇਹ ਵੀ ਜਾਇਜ਼ ਰੇਟਾਂ 'ਚ ਦੇ ਦਾਂਗੇ, ਇੱਕ ਲੱਖ ਪਚੱਤਰ ਹਜ਼ਾਰ ਦੀ ਦੇ ਦਾਂਗੇ ਮਿੱਤਰੋ।
ਕਿੰਨੇ ਜਾਇਜ਼, ਜਮੀ ਜਾਇਜ਼ ਕਰਦੇ। ਲਓ ਵੀ ਇਦੂ ਜਾਇਜ਼ ਦਾ ਕੀ ਹੋਊ, ਇੱਕ ਲੱਖ ਪਚੱਤਰ ਹਜ਼ਾਰ ਦੀ ਦੋ ਹਜ਼ਾਰ ਦਸ ਮਾਡਲ। ਇੰਟੀਰੀਅਰ ਦੀ ਕਾਰ ਚੈੱਕ ਕਰ ਲਓ ਤੇ ਕਾਰ ਓਕੇ ਆ, ਰੁਪਈਆਂ ਦਾ ਤੁਹਾਡਾ ਮੁੱਲ ਮੁੜੂਗਾ। ਪੀ ਬੀ ਤੇਰਾਂ ਕਾਰ ਬਾਜ਼ਾਰ ਤੇ ਇੱਕ ਵਾਰੀ ਮੂਣਕ ਪਾਤੜਾਂ ਰੋਡ ਤੇ ਵੇਟ ਕਰ ਲਓ, ਕਿਉਂਕਿ ਕਾਰਾਂ ਦੀ ਜੇ ਤੁਸੀਂ ਸੋਚ ਕੇ ਆਓਗੇ ਯਾਰ ਵੀ ਆਪਾਂ ਨੇ ਡੇਢ ਲੱਖ ਤੋਂ ਲੈ ਕੇ ਅੱਠ ਲੱਖ ਤੱਕ ਕਾਰ ਲੈਣੀ ਆ, ਨੌ ਲੱਖ ਤੱਕ ਕਾਰ ਲੈਣੀ ਆ, ਤੁਸੀਂ ਮੁੜਦੇ ਨਹੀਂ। ਜੇ ਤੁਸੀਂ ਕਾਰ ਲੈਣਾ ਚਾਹੁੰਦੇ ਵਧੀਆ ਕਾਰ, ਰੌਲਾ ਇਸ ਪਤਾ ਕੀ ਹੁੰਦਾ ਵੀ ਵਧੀਆ ਕਾਰ ਦਾ ਹੋ ਸਕਦਾ ਯਾਰ ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਕਾਰ ਸਸਤੀ ਮਿਲਦੀ ਹੋਵੇ, ਪਰ ਉਹ ਕਾਰ ਜਿਹੜੀ ਸਸਤੀ ਚੀਜ਼ ਹੁੰਦੀ ਆ ਨਾ, ਉਹਦੇ 'ਚ ਬਈ ਸਿਆਪਾ ਬਹੁਤ ਹੁੰਦਾ। ਬਾਅਦ 'ਚ ਬੰਦਾ ਕਾਗਜ਼ ਭਾਲਦਾ ਫਿਰੀ ਜਾਂਦਾ ਬਈ ਮੇਰੀ ਐਨ ਓ ਸੀ ਨਹੀਂ ਆਈ, ਮੇਰੇ ਕਾਗਜ਼ ਨਹੀਂ, ਇੰਜਣ ਗੇਅਰ। ਬਈ ਬੰਦਾ ਅੱਜ ਮਹਿੰਗਾਈ ਦਾ ਜ਼ਮਾਨਾ ਵੀਰੇ, ਪੰਜਾਹ ਹਜ਼ਾਰ ਰੁਪਈਆ ਤਾਂ ਖੜੇ ਪੈਰ ਲੱਗ ਜਾਂਦਾ। ਸੋ ਆਪਣੀਆਂ ਕਾਰਾਂ ਦੀ ਆਪਣੀ ਫੁੱਲ ਗਰੰਟੀ ਆ, ਇੰਜਣ ਦੀ, ਗੇਅਰ ਦੀ, ਐਕਸੀਡੈਂਟ ਦੀ, ਸ਼ੀਸ਼ੇ ਤੱਕ ਦੇ ਨਾਲ ਦੇ ਹੁੰਦੇ ਨੇ ਵੀਰੇ, ਤਾਂ ਹੀ ਬੰਦੇ ਐਡੀ ਦੂਰੋਂ ਆਉਂਦੇ ਨੇ, ਕਿਸੇ ਗੱਲ ਕਰਕੇ ਆਉਂਦੇ ਨੇ। ਸੋ ਭਰਾਵਾਂ ਦਾ ਪਿਆਰ ਆ, ਭਰੋਸਾ ਤੇ ਇਹ ਬਣਾਈ ਰੱਖਿਓ ਤੇ ਸੋਨੂੰ ਵਧੀਆ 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 ਘੈਂਟ ਘੈਂਟ ਕਾਰਾਂ ਦਿੰਦੇ ਰਵਾਂਗੇ। ਤੇ ਨਾਲ ਹੀ ਬਾਈ
ਚੌਦਾਂ ਮਾਡਲ ਸਵਿਫਟ ਆ ਗਈ ਮਿੱਤਰੋ, ਨਵੀਂ ਸ਼ੇਪ ਦੀ ਕਾਰ ਹੈ, ਫਸਟ ਓਨਰ ਕਾਰ ਹੈ, ਕਾਰ ਜਮਾ ਓਕੇ ਦੀ ਰਿਪੋਰਟ ਹੈ।
ਲੈ ਵੀ ਹੁਣ ਕਹਿੰਦੇ ਅਪ ਮਾਡਲ ਸ਼ੁਰੂ ਹੋ ਗਏ, ਦੋ ਹਜ਼ਾਰ ਚੌਦਾਂ ਮਾਡਲ, ਓਨਰ ਫਸਟ, ਤੇ ਕਾਰ ਇੱਕ ਵਾਰੀ ਅੰਦਰੋਂ ਦੇਖ ਲਓ।
ਹਾਂਜੀ, ਇੰਟੀਰੀਅਰ ਦੀ ਦੇਖ ਲਓ, ਜਮਾ ਨਵੀਂ ਹੈ ਮਿੱਤਰੋ। ਹੁਣ ਮੌਕਾ ਨਾ ਕੱਢਿਓ, ਨੰਬਰ ਚੱਲ ਰਿਹਾ ਆਪਣਾ ਥੱਲੇ, ਛੇਤੀ ਛੇਤੀ ਕਾਲ ਕਰੋ। ਜਿਹੜੀ ਵੀ ਕਾਰ ਵਧੀਆ ਲੱਗਦੀ ਹੈ ਉਹ ਕਾਰ ਤੁਸੀਂ ਬਾਏ ਕਰ ਸਕਦੇ ਹੋ ਸਾਡੇ ਤੋਂ।
ਤੇ ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਨੀ ਹੈ ਵੀਰੇ, ਫੇਸਬੁੱਕ ਦੇ ਉੱਪਰ ਸਾਡਾ ਇੱਕ ਪੇਜ ਬਣਿਆ ਹੋਇਆ ਫੇਕ
ਹਾਂਜੀ,
ਜਿਹੜਾ ਬੰਦਾ ਬਾਹਠ ਅੱਸੀ ਵਾਲਾ ਨੰਬਰ ਆ ਉਹਦਾ, ਬਾਹਠ ਅੱਸੀ ਵਾਲਾ ਨੰਬਰ ਫੇਸਬੁੱਕ ਦੇ ਉੱਪਰ ਚੱਲ ਰਿਹਾ ਸਿਰਫ। ਉਹ ਬੰਦਾ ਸਾਡੀਆਂ ਪੁਰਾਣੀਆਂ ਵੀਡੀਓ ਪਈਆਂ ਨੇ ਜਿਹੜੀਆਂ ਅਸੀਂ ਬੋਲੀਆਂ ਹੁੰਦੀਆਂ ਨੇ, ਸਾਡੀ ਵੀਡੀਓ ਕਾਪੀ ਪੇਸਟ ਕਰਕੇ ਆਪਣੇ ਪੇਜ ਤੇ ਪਾ ਕੇ WhatsApp number ਦੇ ਦਿੰਦਾ।
ਹਾਂ,
ਸੋ ਜਿਹੜੀ ਵੀ ਕਾਰ ਲੈਣੀ ਹੈ ਵੀਰੇ, ਆਪਣਾ ਸ਼ੋਰੂਮ ਦੇਖ ਲਿਓ, ਵੀਡੀਓ ਕਾਲ ਕਰਕੇ ਦੇਖ ਲਿਓ ਇੱਕ ਵਾਰ ਵੀ ਹਾਂ ਬਈ ਕਾਰ ਖੜੀ ਆ। ਉਹ ਬੰਦੇ ਕੋਲ ਕੋਈ ਕਾਰ ਨਹੀਂ ਹੁੰਦੀ, ਸਿਰਫ ਬੰਦਾ ਆਨਲਾਈਨ ਆਨਲਾਈਨ WhatsApp ਤੇ ਪੈਸੇ ਪਵਾਉਂਦਾ ਵੀਰੇ। ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਹੋ। ਆਪਣਾ ਫੇਸਬੁੱਕ ਦੇ ਉੱਪਰ ਇੱਕੇ ਪੇਜ ਆ, ਦੂਜਾ ਪੇਜ ਉਹਨੇ ਫੇਕ ਬਣਾ ਰੱਖਿਆ, ਉਹਦੇ ਮੇਰੇ ਖਿਆਲ 'ਚ ਸੋਲਾਂ ਸਤਾਰਾਂ ਹਜ਼ਾਰ ਫੋਲੋਅਰਸ ਨੇ। ਇੰਸਟਾਗ੍ਰਾਮ ਤੇ ਕੋਈ ਫੇਕ ਪੇਜ ਨਹੀਂ, ਇੰਸਟਾਗ੍ਰਾਮ ਤੇ ਆਪਣੇ ਦੋਵੇਂ ਪੇਜ ਨੇ, ਵਰਨਾ ਕਿੰਗ ਤੇ ਪੀਵੀ ਤੇਰਾ ਕਾਰ ਬਾਜ਼ਾਰ। ਸੋ ਜਦੋਂ ਵੀ ਕਾਰ ਲੈਣੀ ਆ, WhatsApp ਤੇ ਕਾਲ ਨਹੀਂ ਕਰਨੀ, ਸਿੱਧਾ ਡਾਇਰੈਕਟ ਕਾਲ ਕਰੋ ਤੇ ਸਾਡਾ ਬੰਦਾ ਜਿਹੜਾ ਮੈਂ ਵੀ ਇਹ 'ਚ ਸਾਡਾ ਕੋਈ ਵੀ ਟੀਮ ਮੈਂਬਰ ਆ, ਵੀਡੀਓ ਕਾਲ ਕਰਕੇ ਕਾਰ ਦੇਖਿਓ ਵੀਰੇ ਤੇ ਫੇਰ ਕਾਰ ਬੁੱਕ ਕਰਿਓ। ਤੇ ਨਾਲ ਹੀ ਆਈ ਟਵੰਟੀ ਹੈ,
ਆਈ ਟਵੰਟੀ ਚੌਦਾਂ ਮਾਡਲ ਆਸਤਾ ਹੈ ਮਿੱਤਰੋ,
ਲਓ ਵੀ ਆਸਤਾ ਪੂਰਾ ਟੌਪ ਵਾਲਾ ਮਾਡਲ ਆ। ਤੇ
ਪੁਸ਼ ਬਟਨ ਸਟਾਰਟ ਹੈ। ਇੱਕ ਵਾਰੀ ਇੰਟੀਰੀਅਰ ਦੀ ਚੈੱਕ ਕਰੋ, ਜਮਾ ਨਵੀਂ ਹੈ, ਜਮਾ ਟੌਪ ਵਾਲਾ ਮਾਡਲ ਹੈ ਮਿੱਤਰੋ। ਹੁਣ ਤੁਸੀਂ ਵੀ ਟੌਪ ਵਾਲੇ ਮਾਡਲ ਲਈ ਛੇਤੀ ਛੇਤੀ ਤਿਆਰ ਹੋ ਜਾਓ ਫਿਰ।
ਤੇ ਗੱਲ ਇਹ ਵੀ ਆ ਵੀ ਐਚ ਆਰ ਜ਼ੀਰੋ ਤਿੰਨ ਆ ਮੇਰੇ ਵੀਰ ਜਿਹੜਾ ਹਰਿਆਣੇ ਦਾ, ਉਹਨੂੰ ਬਾਈ ਸਿਰਫ ਪੈਂਤੀ ਸੌ ਰੁਪਇਆ ਲੱਗੂਗਾ, ਕਾਰ ਨਾਮ ਹੋ ਜੂਗੀ।
ਹਾਂ,
ਐਚ ਆਰ ਜ਼ੀਰੋ ਤਿੰਨ ਆ, ਜੇ ਪੰਜਾਬ ਕਰਵਾਉਣੀ ਆ ਟ੍ਰਾਂਸਫਰ ਤਾਂ ਪੰਜਾਬ ਹੀ ਹੋ ਜੂਗੀ, ਪਰ ਐਚ ਆਰ ਬਿਲਕੁਲ ਤਿੰਨ ਹਜ਼ਾਰ ਰੁਪਏ ਦੇ ਵਿੱਚ ਕਾਰ ਤੁਹਾਡੇ ਨਾਮ ਹੋ ਜੂਗੀ। ਕਾਰ 'ਚ ਕੋਈ ਕਮੀ ਨਹੀਂ, ਕੋਈ ਵੀ ਕਮੀ ਨਹੀਂ। ਕਮੀ ਹੁਣ ਬਸ ਹੈਗੀ ਜਿਹੜੀ ਉਹ ਤੁਹਾਡੇ 'ਚ ਆ, ਤੁਹਾਨੂੰ ਤੁਹਾਨੂੰ ਆਉਣਾ ਪਊਗਾ, ਇੱਕ ਵਾਰੀ ਵੇਟ ਕਰ ਲਓ। ਪੀ ਵੀ ਤੇਰਾ ਕਾਰ ਬਾਜ਼ਾਰ ਗੱਡੀਆਂ ਯਾਰ, ਮੈਂ ਕਿਹਾ ਵੀ ਇੱਕ ਵਾਰੀ ਸਕਰੀਨ ਤੇ ਦੇਖ ਲਓ ਵੀ ਆਹ ਦੇਖ ਲਓ ਵੀ ਗੱਡੀਆਂ ਦਾ ਮੈਂ ਕਿਹਾ ਵੀ ਪੂਰਾ ਮੇਲਾ ਲਾਇਆ ਹੋਇਆ। ਇਹ ਨਹੀਂ ਹੈਗਾ ਵੀ ਵਰਨਾ ਹੀ ਆ, ਵੀ ਵਰਨਾ ਦੇ ਨਾਲ ਤੁਹਾਨੂੰ ਪੋਲੋ ਵੀ, ਸਵਿਫਟ ਵੀ, ਕੇ ਟੈਨ ਵੀ, ਆਲਟੋ ਵੀ, ਜਿਹੜੀ ਯਾਰ ਕਾਰ ਕਹਿ ਦੋਗੇ ਮੂੰਹ ਚੋਂ ਕੱਢੋਗੇ ਯਾਰ। ਜਿਹੜੀਆਂ ਕਾਰਾਂ, ਹਾਂ ਕਾਰਾਂ ਉਹ ਮਿਲਣਗੀਆਂ ਜਿਹੜੀਆਂ ਮਾਰਕੀਟ 'ਚ ਨੇ। ਆਪਾਂ ਬਿਨਾਂ ਮਾਰਕੀਟ ਤੋਂ ਵਧੀਆ ਕਾਰਾਂ ਲੈ ਕੇ ਆਉਂਦੇ ਆ, ਐ ਨਹੀਂ ਹੁੰਦਾ ਵੀ ਜਿਹੜਾ ਬਿਨਾਂ ਮਾਰਕੀਟ ਤੋਂ ਆਪਾਂ ਕਾਰ ਲਈਏ। ਸੋ ਕਾਰਾਂ ਸਾਰੀਆਂ ਘੈਂਟ ਨੇ, ਬਲੌਗ ਵੱਡਾ ਵੀ ਆ ਤੇ ਵੀਡੀਓ ਦੇਖ ਵੀ ਲਿਓ ਭਰਾ ਬਣ ਕੇ, ਕਿਉਂਕਿ ਅਸੀਂ ਕਾਫੀ ਟਾਈਮ ਆ ਬਣਾਇਆ, ਕਿਉਂਕਿ ਟਾਈਮ ਨਹੀਂ ਲੱਗ ਰਿਹਾ ਸੀ ਪਹਿਲਾਂ। ਸੋ ਹੁਣ ਆਪਾਂ ਦੁਬਾਰੇ ਐਕਟਿਵ ਹੋਏ ਆ YouTube ਤੇ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। YouTube ਵਾਲੇ ਵੀਰ ਜਿਹੜੇ ਕਮੈਂਟ ਕਰਦੇ ਨੇ, ਉਹਨਾਂ ਦੀ ਸਪੈਸ਼ਲ ਪਰਚੀਆਂ ਪਾਵਾਂਗੇ। ਹੋ ਸਕਦਾ ਤੁਸੀਂ ਸਵਿਫਟ ਵੀ ਕਾਰ ਜਿੱਤ ਜਾਓ। ਪੰਜ ਹਜ਼ਾਰ ਦਾ ਤੁਹਾਨੂੰ YouTube ਵਾਲਿਆਂ ਨੂੰ ਸਿਰਫ YouTube ਤੇ ਆਫਰ ਆ, ਉਹ ਵੀ ਤੁਹਾਨੂੰ ਦੇ ਰੱਖਿਆ, ਪੰਜ ਹਜ਼ਾਰ ਡਿਸਕਾਊਂਟ ਮਿਲੂਗਾ ਤੇ ਨਾਲ ਤੁਹਾਨੂੰ ਇੱਕ ਸਵਿਫਟ ਕਾਰ ਫ੍ਰੀ 'ਚ ਵੀ ਮਿਲ ਸਕਦੀ ਆ। ਤੇ ਨਾਲ ਹੀ ਇੱਕ ਹੋਰ ਸਵਿਫਟ ਆ ਗਈ ਬਾਈ।
ਇਹ ਸਵਿਫਟ ਦਸ ਮਾਡਲ ਹੈ ਮਿੱਤਰੋ, ਇਹ ਵੀ ਪੈਟਰੋਲ ਦੀ ਕਾਰ ਹੈ, ਕਾਰ V X I ਹੈ, ਟੌਪ ਵਾਲਾ ਮਾਡਲ ਹੈ, ਜਮਾ ਓਕੇ ਦੀ ਰਿਪੋਰਟ ਹੈ। ਇੱਕ ਵਾਰੀ ਕਾਰ ਚੈੱਕ ਕਰ ਲਓ।
ਲਓ ਬਈ ਮਿੱਤਰੋ,
ਬੰਦ ਕਰ ਦੇ ਹਾਲੇ, ਚੱਲ।
ਤੇ ਨਾਲ ਹੀ ਇੱਕ ਹੋਰ ਸਵਿਫਟ ਖੜੀ ਆ ਮਿੱਤਰੋ। ਬਾਈ ਇਹ ਕਿੰਨੇ ਮਾਡਲ ਕਾਰ ਆ?
ਇਹ ਦਸ ਮਾਡਲ ਕਾਰ ਹੈ, ਇੱਕ ਲੱਖ ਨੱਬੇ ਹਜ਼ਾਰ ਦੀ ਦੇ ਦਾਂਗੇ। ਇੱਕ ਲੱਖ ਨੱਬੇ ਹਜ਼ਾਰ ਦੀ ਕਾਰ ਦੀ ਲੁੱਕ ਵੇਖ ਲਓ, ਜਮਾ ਨਵੀਂ ਹੈ, ਪੈਟਰੋਲ ਵੇਰੀਐਂਟ।
ਪੈਟਰੋਲ। ਲਓ ਵੀ ਇੱਕ ਨੱਬੇ ਦੀ ਪੈਟਰੋਲ, ਦੋ ਹਜ਼ਾਰ ਦਸ ਮਾਡਲ। ਯਾਰ ਸਵਿਫਟਾਂ ਕਾਰਾਂ ਆਪਣੇ ਕੋਲੇ ਇੱਕ, ਦੋ, ਛੋਟਾ ਕਾਰ ਇੱਕ ਦੋ ਇੱਧਰ ਆ, ਇੱਧਰ ਆ ਕੇ ਦਿਖਾ ਸਕਦੇ ਆਪਾਂ, ਇੱਧਰ ਆ ਕੇ ਵੀ ਆਪਣੇ ਕੋਲ ਕਾਰਾਂ ਕਿੰਨੀਆਂ ਖੜੀਆਂ ਨੇ।
ਘੱਟੋ ਘੱਟ ਅੱਠ ਦਸ ਕਾਰਾਂ ਖੜੀਆਂ ਨੇ ਮਿੱਤਰੋ।
ਦਸ ਬਾਰਾਂ ਕਾਰਾਂ ਆਪਣੇ ਕੋਲ ਸਵਿਫਟ ਖੜੀਆਂ ਨੇ ਬਾਈ, ਜਿਹੜੀ ਮਰਜ਼ੀ ਚੋਇਸ ਕਰ ਲਿਓ। ਓਕੇ ਦੀ ਰਿਪੋਰਟਰ ਦੇ ਨਾਲ ਹੀ ਤੁਹਾਡੇ ਸਾਹਮਣੇ ਵਰਨਾ ਖੜੀਆਂ ਨੇ, ਤੁਹਾਨੂੰ ਵਰਨਾ ਕੋਲੇ ਆ ਨਾਲ ਹੀ ਵਰਨਾ ਖੜੀਆਂ ਨੇ, ਤੁਹਾਨੂੰ ਵਰਨਾ ਕੋਲੇ ਵੀ ਇਕੱਲੇ ਕੋਲੇ ਲੈ ਕੇ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਤੇ ਨਾਲ ਇੱਕ ਪੀ ਬੀ ਜ਼ੀਰੋ ਤਿੰਨ ਪੰਜਾਬ ਨੰਬਰ ਦੀ ਖੜੀ ਸਵਿਫਟ। ਇਹ ਬਾਈ ਕਿੰਨੇ ਮਾਡਲ ਆ?
ਇਹ ਬਾਰਾਂ ਮਾਡਲ ਹੈ ਮਿੱਤਰੋ, ਪੰਜਾਬ ਨੰਬਰ ਸਵਿਫਟ ਹੈ ਇਹ, owner second ਆ।
ਓਨਰ ਦੱਸ, owner owner second, P B zero ਆ ਬਾਈ। ਸਿਰਫ ਕੁਛ ਨਹੀਂ ਕਰਾਉਣਾ, ਗੱਡੀ ਚਲਾਉਣੀ ਆ, ਤੇਲ ਪਵਾਉਣਾ, ਸਾਰੀ ਕਾਰ ਨਵੀਂ ਆ। ਰੇਟ ਕਾਰ ਦਾ ਕੀ ਹੈਗਾ?
ਰੇਟ ਕਾਰ ਦਾ ਤਿੰਨ ਲੱਖ ਪੈਂਹਠ ਹਜ਼ਾਰ ਰੁਪਿਆ।
ਤਿੰਨ ਲੱਖ ਪੈਂਹਠ ਹਜ਼ਾਰ ਦੀ, ਬਾਰਾਂ ਮਾਡਲ, ਪੰਜਾਬ ਨੰਬਰ, ਸੋਹਣੀ ਕਾਰ ਐ। ਨਹੀਂ ਹੈਗਾ ਵੀ ਕੂੜਾ ਕਬਾੜਾ ਐ ਨਹੀਂ ਹੈਗਾ ਯਾਰ ਵੀ ਉਹੀ ਲਿਪਾ ਪੋਚੀ ਜੀ ਆ, ਵੀ ਕਾਰ ਜੈਨੂਅਨ ਕਾਰ ਦਾ ਰੇਟ ਆ ਤੇ ਜੈਨੂਅਨ ਬੰਦੇ ਹੀ ਆਪਣੇ ਕੋਲੇ ਆਉਂਦੇ ਨੇ ਮੇਰਾ ਭਰਾ।
ਪੱਕੇ ਪੰਜਾਬ ਨੰਬਰ ਦੀ ਹੈ ਮਿੱਤਰੋ, ਪੱਕੇ ਪੰਜਾਬ ਨੰਬਰ ਦੀ।
ਤੇ ਇੱਕ ਕਾਰ ਹੋਰ ਵੱਖਰੀ ਖੜੀ ਆ, ਇਹ ਕਾਰ ਕਿਹੜੀ ਆ ਬਾਈ?
ਇਹ ਰੈਪਿਡ ਖੜੀ ਹੈ ਮਿੱਤਰੋ, ਬਹੁਤ ਜ਼ਿਆਦਾ ਡਿਮਾਂਡ ਸੀ ਵੀ ਹੈਵੀ ਕਾਰ ਹੋਵੇ, ਸਸਤੀ ਹੋਵੇ। ਚੌਦਾਂ ਮਾਡਲ ਰੈਪਿਡ ਸਿਰਫ ਤਿੰਨ ਲੱਖ ਰੁਪਏ ਦੇ ਦਾਂਗੇ।
ਸਕੋਡਾ ਰੈਪਿਡ ਤਿੰਨ ਲੱਖ ਦੀ,
ਸਕੋਡਾ ਰੈਪਿਡ ਸਿਰਫ ਤਿੰਨ ਸਿਰਫ ਤਿੰਨ ਲੱਖ ਰੁਪਈਆਂ ਦੀ।
ਪਤੰਦਰਾ ਕੁਛ ਬਣਾਏਗਾ ਕਿ ਨਹੀਂ ਕੋਈ ਰੁਪਈਆ?
ਕੁਛ ਨਹੀਂ, ਬਸ ਇਹਦਾ ਸੇਵਾ ਹੀ ਕਰਾਂਗੇ ਇਹ 'ਚ।
ਲਓ ਵੀ ਮਿੱਤਰੋ, ਕਈ ਵਾਰੀ ਸੇਵਾ ਵੀ ਕਰਨੀ ਜ਼ਰੂਰੀ ਹੁੰਦੀ ਆ, ਦੋ ਰੁਪਈਏ ਬਣਾਉਣੇ ਵੀ ਜ਼ਰੂਰੀ ਹੁੰਦੇ ਨੇ। ਸੋ ਸਾਰਾ ਕੁਝ ਚੱਲੀ ਜਾਂਦਾ ਮੇਰਾ ਵੀਰ। ਸਕੋਡਾ ਰੈਪਿਡ ਆ, ਦੋ ਹਜ਼ਾਰ ਚੌਦਾਂ ਮਾਡਲ, owner owner first.
ਹਾਂਜੀ, Owner fast ਆ, ਫਾਸਟ ਮਿੱਤਰੋ।
ਲਓ ਵੀ ਓਨਰ ਫਸਟ ਤੇ ਮਿਲੂਗੀ ਤੇ ਸਕਰੀਨ ਤੇ ਵੀ ਨੰਬਰ ਆ। ਹੁਣ ਤੁਸੀਂ ਮਿਲੋ, ਦੱਸੋ ਕਦੋਂ ਆਉਣਾ, ਕਿੱਦਣ ਆਉਣਾ, ਇੱਕ ਵਾਰੀ ਆ ਜਾਓ।
ਚੌਦਾਂ ਮੂਨਕ।
ਪੀ ਬੀ ਤੇਰਾਂ ਕਰ ਯਾਰ ਮੂਣਕ। ਤੇ ਆਹ ਦੇਖੋ, ਪਹਿਲਾਂ ਲਾਈਟਾਂ ਦੇਖੋ ਯਾਰ, ਲਾਈਟਾਂ ਦੇਖੋ, ਫਿਰ ਗੱਲ ਮੈਂ ਮਾਡਲ ਦੀ ਬਾਅਦ ਚ ਪੁੱਛੂੰਗਾ।
ਲਾਈਟਾਂ
ਪਹਿਲਾਂ ਲਾਈਟ ਦੇਖ, ਫਿਰ ਦੇਖ ਲਾਏ ਲਾਏ,
ਲਾਈਟਾਂ ਦੇਖੋ, ਲਾਏ ਦੇਖੋ, ਕਾਰ ਦੇਖੋ ਮਿੱਤਰੋ, ਕਾਰ ਜਮਾ ਨਵੀਂ ਹੈ।
ਫਿਰ ਉਦੋਂ ਬਾਅਦ ਨੰਬਰ ਪਲੇਟ, ਨੰਬਰ ਪਲੇਟ ਦਿਖਾ ਦੇ ਵੀ ਆ ਨੰਬਰ ਪਲੇਟ ਵੀ ਪੀ ਬੀ ਜ਼ੀਰੋ ਦੀ ਆ, ਪੀ ਬੀ ਜ਼ੀਰੋ ਚਾਰ। ਤੇ ਮਾਡਲ ਕਿੰਨਾ ਵੀਰੇ ਇਹ,
ਮਾਡਲ ਬਾਰਾਂ ਮਿੱਤਰੋ, ਪੰਜਾਬ ਨੰਬਰ ਹੈ, ਇਹ ਵੀ ਰੇਟਾਂ 'ਚ ਦੇ ਦਾਂਗੇ ਚਾਰ ਲੱਖ ਦਸ ਹਜ਼ਾਰ ਰੁਪਏ ਦੇ ਦਾਂਗੇ,
ਕੀ ਰੇਟ 'ਚ ਕਾਰ ਮਿਲ ਜੂਗੀ? ਲਓ ਵੀ ਚਾਰ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ। ਕੋਈ ਗੱਲ ਨਹੀਂ ਯਾਰ, ਬੰਦਾ ਦੂਰੋਂ ਚੱਲ ਕੇ ਸੌ ਕਿਲੋਮੀਟਰ ਤੋਂ ਦੋ ਸੌ ਕਿਲੋਮੀਟਰ ਚੱਲ ਕੇ ਆਉਂਦਾ ਤਾਂ ਉਹਦਾ ਮਾਣ ਤਾਣ ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ।
ਪੂਰਾ ਕਰਾਂਗੇ।
ਵੀ ਐਂ ਆ ਵੀ ਆਪਣੇ ਰੇਟ ਤਾਂ ਹੈਗੇ ਨੇ ਫਿਕਸ ਜਿਹੀ, ਆਪਾਂ ਜਿਹੜੀ ਗੱਲ ਕਹਿੰਦੇ ਆ ਵੀਡੀਓ 'ਚ ਉਹ ਕਲੀਅਰ ਕਹਿੰਦੇ ਆ ਵੀ ਇੰਨੇ ਰੁਪਈਆਂ ਦੀ ਕਾਰ ਆ, ਉਹਦੇ ਵਿੱਚ ਦੋ ਚਾਰ ਹਜ਼ਾਰ ਰੁਪਏ ਦਾ ਓਲਾ ਹੋ ਸਕਦਾ, ਬਾਹਲਾ ਨਹੀਂ ਭਰਾਵੋ, ਉਹ ਵੀ ਤੁਹਾਡਾ ਮਾਣ ਕਰਨਾ ਪੈਂਦਾ। ਤੇ ਨਾਲ ਹੀ ਇੱਕ ਕਾਰ ਹੋਰ ਖੜੀ ਆ ਬਾਈ,
ਨਾਲ ਵਰਨਾ ਮਿੱਤਰੋ, ਵਰਨਾ ਤੁਹਾਨੂੰ ਇੱਕ ਵਾਰੀ ਦਿਖਾ ਦਈਏ। ਵਰਨਾ ਦੀ ਤੁਸੀਂ ਨਾ ਫੋਨ ਤੇ ਕੰਟੈਕਟ ਕਰ ਸਕਦੇ ਹੋ, ਹਰੇਕ ਪ੍ਰਕਾਰ ਦੀ ਵਰਨਾ ਹੈ। ਘੱਟੋ ਘੱਟ ਵਰਨਾ ਆਪਣੇ ਕੋਲੇ ਦਸ ਤੋਂ ਬਾਰਾਂ ਕਾਰਾਂ ਖੜੀਆਂ ਨੇ। ਬਾਰਾਂ ਖੜੀ ਹੈ, ਤੇਰਾਂ ਖੜੀ ਹੈ, ਆ ਚੌਦਾਂ ਖੜੀ ਹੈ, ਆ ਪੰਦਰਾਂ ਖੜੀ ਹੈ,
ਲੈ ਜਿਵੇਂ ਕਿ ਆਹ ਖੜੀ ਆ ਬਾਈ ਦੋ ਹਜ਼ਾਰ ਸੋਲਾਂ ਖੜੀ ਆ, ਚੌਦਾਂ ਖੜੀ ਆ, ਆਟੋਮੈਟਿਕ ਵੀ ਨੇ, ਇਹ ਨਹੀਂ ਹੈਗਾ ਵੀ।
ਸੋਲਾਂ ਮਾਡਲ ਦੋ ਹਜ਼ਾਰ ਸੋਲਾਂ, ਆਟੋਮੈਟਿਕ ਵੀ ਨੇ, ਮੈਨੂਅਲ ਵੀ ਨੇ। ਜਿਹੜੀ ਵੀ ਲੈਣੀ ਹੈ ਨਾ, ਇੱਕ ਵਾਰੀ ਕਾਲ ਕਰ ਲਿਓ। ਤੇ
ਆਹ ਦੇਖੋ ਬਈ, ਆਹ ਪ੍ਰੋਜੈਕਟ ਲਾਈਟਾਂ 'ਤੇ ਵੀ ਖੜੀ ਆ ਕਾਰ, ਤੇ ਇੱਕ ਕਾਰ ਹੋਰ ਖੜੀ ਆ ਪੋਲੋ।
ਹੂੰ ਪੋਲੋ ਪੰਜਾਬ ਨੰਬਰ ਦੀ P V ਤੇਰਾਂ ਦੋ ਤਿੰਨ ਚਾਰ ਪੰਜ ਨੰਬਰ ਹੈ ਕਾਰ ਦਾ।
ਲਓ ਵੀ ਪੀ ਵੀ ਤੇਰਾਂ, ਰੁਪਈਏ ਦਸ ਹਜ਼ਾਰ, ਗੱਲ ਨਿਬੇੜਾ।
ਰੁਪਈਏ ਢਾਈ ਲੱਖ ਰੁਪਏ ਦੇ ਦਾਂਗੇ, ਢਾਈ ਲੱਖ ਦੀ ਪੋਲੋ ਪੰਜਾਬ ਨੰਬਰ ਮਿੱਤਰੋ।
ਢਾਈ ਲੱਖ ਦੀ। ਲੈ ਵੀ ਇਹ ਸਿਰਫ ਜੇ ਬੰਦਾ ਕਹੂਗਾ ਇੰਸਟਾਗ੍ਰਾਮ ਤੇ ਸਾਡਾ ਰੇਟ ਦੋ ਲੱਖ ਸੱਠ ਹਜ਼ਾਰ ਆ, ਪਰ YouTube ਤੇ ਅਸੀਂ ਢਾਈ ਲੱਖ ਕਹਿਤਾ ਯਾਰ, ਕੋਈ ਚੱਕਰ ਨਹੀਂ। ਬਲੌਗ ਕਾਫੀ ਟਾਈਮ ਆ ਬਣਾਇਆ ਤੇ ਆਪਾਂ ਫਿਰ ਜੇ ਤੁਹਾਨੂੰ ਕੋਈ ਸਰਪ੍ਰਾਈਜ਼ ਸਰਪ੍ਰਾਈਜ਼ ਨਾ ਦਈਏ ਤਾਂ ਸਵਾਦ ਨਹੀਂ ਆਉਂਦਾ। ਢਾਈ ਲੱਖ ਰੁਪਏ ਦੀ ਕਾਰ ਦੇਤੀ। ਤੇ ਨਾਲ ਹੀ ਖੜੀ ਇੱਕ ਹੋਰ ਵਰਨਾ, ਇਹ ਕਿੰਨੇ ਮਾਡਲ ਆ ਬਾਈ? ਦੋ ਹਜ਼ਾਰ ਪੰਦਰਾਂ।
ਦੋ ਹਜ਼ਾਰ ਪੰਦਰਾਂ ਮਾਡਲ ਵਰਨਾ, ਇਹ ਵੀ ਜਮਾ ਸਸਤੇ ਰੇਟਾਂ ਤੇ ਦੇ ਦਾਂਗੇ ਮਿੱਤਰੋ।
ਲਓ ਵੀ ਸਸਤੇ ਰੇਟਾਂ 'ਚ ਵਰਨਾ ਇੱਕ ਹੋਰ ਖੜੀ ਆ। ਮੈਂ ਕਿਹਾ ਵਰਨਾ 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 ਫੁੱਲ ਆਪਣੇ ਕੋਲ ਸਟਾਕ ਆ ਵਰਨਾ ਦਾ, ਸਵਿਫਟ ਦਾ, ਆਲਟੋ, ਹੋਂਡਾ ਸਿਟੀ ਵੀ ਖੜੀ ਆ ਤੇ ਇੱਕ ਸਵਿਫਟ ਵੀ ਸਾਹਮਣੇ ਖੜੀ ਆ ਤੇ ਨਾਲ ਹੀ ਇੱਕ ਤਰੇਹਠ ਜ਼ੀਰੋ ਇੱਕ ਦੋ ਹਜ਼ਾਰ ਚੌਦਾਂ ਮਾਡਲ।
ਦੋ ਹਜ਼ਾਰ ਚੌਦਾਂ ਮਾਡਲ ਵਰਨਾ।
ਲਓ ਵੀ ਰੇਟ ਜਾਇਜ਼ ਹੋਣਗੇ, ਲਾਈਟਾਂ ਨਵੀਆਂ ਹੋਣਗੀਆਂ, ਨਵੇਂ ਲਾਏ ਹੋਣਗੇ ਤੇ ਕਾਰਾਂ ਵੀ ਬਿਲਕੁਲ ਨਵੀਆਂ ਹੋਣਗੀਆਂ ਮਿੱਤਰੋ। ਤੇ ਇੱਕ ਕਾਰ ਆ ਬਲੈਕ ਬਾਰੇ ਚਾਨਣਾ ਪਾ ਦਈਏ ਜਾਂਦੀਆਂ ਦੇ
ਇਹ ਜਾਂਦੇ ਜਾਂਦੇ ਦੱਸ ਦਈਏ ਵੀ ਇਹ ਤੋਹਫਾ ਹੈ ਤੁਹਾਡੇ ਲਈ, ਦਸ ਮਾਡਲ ਆਈਟਨ ਆ ਮਿੱਤਰੋ।
ਇੱਕ ਇਹ ਤਾਂ ਯਾਰ ਮੈਨੂੰ ਐ ਲੱਗਦਾ ਜਿਵੇਂ ਹੁਣ ਰਾਤ ਰੂਤ ਨੂੰ ਆਈ ਹੋਵੇ।
ਇਹ ਤਾਂ ਬਸ ਅੱਜ ਰਾਤ ਹੀ ਆਈ ਹੈ।
ਅੱਜ ਰਾਤ ਆਈ ਆ, ਸਵੇਰੇ ਪਾਈ ਆ ਵੀ ਇਹ ਦੇਖ ਲਓ, ਕੁਛ ਨਹੀਂ ਕਰਾਇਆ, ਕਿਉਂਕਿ ਮੈਂ ਵੀ ਹੁਣ ਕਾਰ ਦੇਖੀ ਆ, ਮੈਂ ਪਹਿਲਾਂ ਆਪਣੇ ਕਾਰ ਬਾਜ਼ਾਰ ਤੇ ਕਾਰ ਖੜੀ ਨਹੀਂ ਸੀ। ਦੋ ਹਜ਼ਾਰ ਦਸ ਮਾਡਲ ਦਾ ਰੇਟ ਕਰਦਾ
ਰੇਟ ਹੈ ਇਹਦਾ ਮਿੱਤਰੋ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਦਸ ਮਾਡਲ ਆਈਟਨ ਆ,
ਲੈ ਵੀ ਤੁਹਾਨੂੰ ਇੱਕ ਲੱਖ ਪੈਂਹਠ ਹਜ਼ਾਰ ਦੀ ਆਈ ਟੈਨ ਦੋ ਹਜ਼ਾਰ ਦਸ ਮਾਡਲ।
ਦਸ ਮਾਡਲ।
ਲਓ ਵੀ ਮਿੱਤਰੋ, ਇਦੂ ਸਸਤਾ ਹੋਰ ਕੀ ਭਾਲਦੇ ਹੋ? ਇੱਕ ਮੈਂ ਤੁਹਾਨੂੰ ਜਾਂਦੇ ਜਾਂਦੇ ਹੋਰ ਸ਼ੁਰਲੀ ਛੱਡ ਦਈਏ, ਇੱਕ ਹੋਰ ਰੇਟ ਤੁਹਾਨੂੰ ਕਾਰ ਦੇ ਦਈਏ। ਦੋ ਹਜ਼ਾਰ ਚੌਦਾਂ ਆ ਪੰਦਰਾਂ ਮਾਡਲ ਆ ਹੋਂਡਾ ਸਿਟੀ ਤੇ ਪੰਦਰਾਂ ਮਾਡਲ ਦਾ ਰੇਟ ਇਹਦਾ ਕਾਰ ਦਾ ਮੈਂ ਬੋਲਦਾ ਲੈ ਲਓ ਵੀ ਤਿੰਨ ਲੱਖ ਅੱਸੀ ਹਜ਼ਾਰ ਦੀ ਕਾਰ ਦੋ ਹਜ਼ਾਰ ਪੰਦਰਾਂ ਮਾਡਲ ਹੋਂਡਾ ਸਿਟੀ।
ਬੋਲਦੇ ਮਿੱਤਰਾ ਬਈ ਸਸਤੇ ਰੇਟਾਂ ਹੀ ਦੇ ਦਾਂਗੇ ਜਮਾ ਆਫਰ ਇਹ।
ਬਸ ਜਿਹੜੀ ਗੱਲ ਕਹਿਤੀ ਆਪਣਾ YouTube ਤੇ ਕਹਿਤੀ। ਤੇ ਨਾਲ ਹੀ ਵੈਗਨਰ।
ਆ ਵੈਗਨਰ ਆ ਗਈ ਮਿੱਤਰੋ ਸਵਾ ਲੱਖ ਰੁਪਈਆਂ ਦੀ, ਨੌ ਮਾਡਲ, ਚੱਕੋ ਫਿਰ ਤੋਹਫੇ।
ਲਓ ਵੀ ਸਵਾ ਲੱਖ ਦਾ ਰੇਟ ਤੇ ਮਾਡਲ ਮੂਡਲ ਤੁਸੀਂ ਪੁੱਛ ਲਿਓ, ਕੋਈ ਚੱਕਰ ਨਹੀਂ।
ਨੌ ਮਾਡਲ ਸਵਾ ਲੱਖ ਰੁਪਈਆਂ ਦੀ ਦਿੱਤੀ ਯਾਰ।
ਇੱਕ ਆ ਵੀ ਦਸ ਹਜ਼ਾਰ ਕਿੰਨੀ ਦੇਣੀ?
ਅੱਠ ਮਾਡਲ ਆ ਖੜੀ ਆ ਸਵਾ ਲੱਖ ਰੁਪਈਆਂ ਦੀ ਇਹ ਦਿੱਤੀ,
ਸਵਾ ਲੱਖ ਦੀ ਬਾਈ, ਦੋ ਹਜ਼ਾਰ ਨੌ ਮਾਡਲ, ਦੋ ਹਜ਼ਾਰ ਨੌ ਮਾਡਲ, ਸੀ ਐਨ ਜੀ ਲੱਗੀ ਹੋਈ ਆ, ਪੇਪਰਾਂ ਤੇ ਚੜੀ ਹੋਈ ਆ ਤੇ ਕਾਰ ਓਕੇ ਆ।
ਦੋ ਹਜ਼ਾਰ ਨੌ ਮਾਡਲ ਆ।
ਤੇ ਬਾਈ ਹੁਣ ਤੁਸੀਂ ਸਾਡੀ ਵੀਡੀਓ ਸ਼ੇਅਰ ਕਰਨੀ ਆ, ਕਿਉਂਕਿ ਅਸੀਂ ਨੇ ਦੇਖ ਲਓ ਵੀ ਇੱਕ ਦਸ ਹਜ਼ਾਰ ਰੁਪਈਆ ਦੇ ਮਾਨ ਤਾਣ ਅਸੀਂ ਨੇ ਸਿਰਫ YouTube ਤੇ ਕੀਤੇ ਨੇ। ਸੋ ਸਾਡੀ ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਆਉਣ ਵਾਲੀ ਤੇਰਾਂ ਜੂਨ ਨੂੰ ਸਵਿਫਟ ਕਾਰ ਜਿੱਤ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਤੇ ਹੋਰ ਕੀ ਕਹਿਣਾ ਬਾਈ, ਦੱਸ ਦੇ।
ਬਸ ਮਿੱਤਰੋ ਇਹ ਕਹਿਣਾ ਹੈ ਵੀ ਸਾਰੀਆਂ ਗੱਡੀਆਂ ਗੌਰ ਨਾਲ ਦੇਖ ਕੇ ਰੇਟ ਸੁਣ ਕੇ ਇੱਕ ਵਾਰੀ ਕਾਲ ਕਰ ਲਓ, ਥੱਲੇ ਨੰਬਰ ਚੱਲ ਰਿਹਾ ਤੇ ਦਸ ਦਸ ਕਮੈਂਟ ਜ਼ਰੂਰ ਕਰਿਓ ਜੇ ਫ੍ਰੀ ਚ ਜਿੱਤਣੀ ਹੈ ਸਵਿਫਟ। ਵੀਡੀਓ ਸ਼ੇਅਰ ਕਰ ਦਿਓ ਆਪਣੇ WhatsApp ਗਰੁੱਪਾਂ 'ਚ, ਆਪਣੇ ਯਾਰਾਂ ਦੋਸਤਾਂ ਨੂੰ ਕਿ ਕਾਰਾਂ ਦਾ ਮੇਲਾ ਲੱਗ ਗਿਆ।
ਬਿਲਕੁਲ ਬਿਲਕੁਲ। ਤੇ ਨਾਲ ਹੀ ਆਪਣਾ ਇਹ ਨਵਾਂ ਸ਼ੋਰੂਮ ਆ ਬਾਈ, ਦੱਸਦੀ ਅਸੀਂ ਬਲੌਗ ਸ਼ਾਇਦ ਬਣਾਇਆ ਨਹੀਂ ਆਪਣੇ ਪਹਿਲਾਂ, ਇੱਕ ਨਾ ਇੱਕ ਬਣਾਇਆ ਸੀ।
ਇੱਕ ਬਣਾਇਆ ਸੀ
ਆਹ ਰੋਡ ਸਾਹਮਣੇ ਗੁੱਡ ਲੱਕ ਹੋਟਲ ਆ, ਗੁੱਡ ਲੱਕ ਹੋਟਲ ਦੇ ਸਾਹਮਣੇ ਹੀ ਆਪਣਾ ਵੱਡਾ ਆ ਨਿੰਮ ਥੱਲੇ ਦਿਖ ਨਹੀਂ ਰਿਹਾ, ਆਪਣਾ ਵੱਡਾ ਪੀਲੇ ਜਿਹੇ ਅੱਖਰਾਂ ਦਾ ਬੋਰਡ ਲੱਗਿਆ ਹੋਇਆ ਪੀਬੀ ਤੇਰਾਂ ਕਾਰ ਬਾਜ਼ਾਰ। ਨਾਲ ਹੀ ਬਸ ਸੌ ਮੀਟਰ ਤੁਸੀਂ ਮੇਨ ਰੋਡ ਤੋਂ, ਜਿਹੜਾ ਮੇਨ ਰੋਡ ਆ ਪਾਤੜਾਂ ਮੂਣਕ ਜਾਖਲ ਨੂੰ ਜਾਂਦਾ, ਸੋ ਇਹ ਮੇਨ ਰੋਡ ਦੇ ਨਾਲ ਹੀ ਆਪਣਾ ਸ਼ੋਰੂਮ ਆ, ਕਾਰ ਬਾਜ਼ਾਰ ਆ ਪੀਬੀ ਤੇਰਾਂ। ਜਿਹੜੀ ਪਹਿਲਾਂ ਆਪਣਾ ਸ਼ਾਪ ਸੀ ਪੁਰਾਣੀ, ਉਹ ਵੀ ਆਪਣੀ ਹੈਗੀ ਆ, ਉੱਥੇ ਵੀ ਤੁਸੀਂ ਆ ਸਕਦੇ ਹੋ, ਉਹਦੇ ਬਿਲਕੁਲ ਨਾਲ ਹੀ ਆ, ਸਿਰਫ ਸੌ ਡੇਢ ਸੌ ਮੀਟਰ ਦਾ ਫਰਕ ਆ। ਸੋ ਵੀਡੀਓ ਸ਼ੇਅਰ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ ਤੇ ਇੱਕ ਵਾਰੀ ਕਾਲ ਕਰ ਲਿਓ ਜਿਹੜੀ ਵੀ ਕਾਰ ਲੈਣੀ ਆ। ਤੁਹਾਡੇ ਕੋਲ ਕਾਲ ਕਰਨ ਦਾ ਨਹੀਂ ਸਮਾਂ ਹੈਗਾ ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ ਪੀਬੀ ਤੇਰਾਂ ਕਾਰ ਬਾਜ਼ਾਰ ਮੂਣਕ।
ਮੂਣਕ। ਸਤਿ ਸ਼੍ਰੀ ਅਕਾਲ।